ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਗੱਲ ਕਰਦੇ ਹਾਂ ਜੀ ਜੋ ਪਿਛਲੇ ਕੁਝ ਦਿਨਾਂ ਤੋਂ ਆੜ੍ਹਤੀਆਂ ਦੀ ਹੜਤਾਲ ਚੱਲ ਰਹੀ ਆ ਉਹਦੇ ਬਾਰੇ। ਸੋ ਲਗਾਤਾਰ ਮੀਟਿੰਗਾਂ ਜਿਹੜੀਆਂ ਸਰਕਾਰ ਨਾਲ ਆੜ੍ਹਤੀਆਂ ਦੀਆਂ ਚੱਲ ਰਹੀਆਂ ਵਾ, ਅਤੇ ਇੱਕ ਜਿਹੜੀ ਕੱਲ੍ਹ ਮੀਟਿੰਗ ਹੋਈ ਆ ਉਹਦੇ ਵਿੱਚ ਥੋੜ੍ਹੀ ਜਿਹੀ ਰਾਹਤ ਭਰੀ ਖਬਰ ਜਿਹੜੀ ਆ ਉਹ ਕਿਸਾਨਾਂ ਲਈ ਆਈ ਆ। ਆੜ੍ਹਤੀਏ ਐਸੋਸੀਏਸ਼ਨ ਦੇ ਪ੍ਰਧਾਨ ਵਿਜੇ ਕਾਲੜਾ ਨੇ ਕੱਲ੍ਹ ਜਿਹੜੀ ਮੀਟਿੰਗ ਤੋਂ ਬਾਅਦ ਸਾਰੀ ਗੱਲ ਦੱਸੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੀ ਪਰਮਲ ਝੋਨਾ ਜਿੰਨਾ ਵੀ ਜਿਹੜਾ ਐਮ ਐਸ ਪੀ 'ਤੇ ਵਿਕਦਾ ਵਾ ਤੇਈ ਸੌ ਵੀਹ ਰੁਪਈਏ, ਇਹਦੀ ਹੜਤਾਲ ਇਸੇ ਤਰ੍ਹਾਂ ਜਾਰੀ ਰਹੂਗੀ। ਅੱਗੇ ਗੱਲ ਆ ਜਾਂਦੀ ਜੀ ਬਾਸਮਤੀ ਦੀ। ਇਹਦੇ ਵਿੱਚ ਥੋੜ੍ਹੀ ਜਿਹੀ ਰਾਹਤ ਭਰੀ ਖਬਰ ਆਪਾਂ ਨੂੰ ਮਿਲੀ ਆ, ਕਿਉਂਕਿ ਇਹਦੀਆਂ ਵੀ ਜਿਹੜੀ ਆ ਖਰੀਦ ਉਸੇ ਦਿਨ ਤੋਂ ਬੰਦ ਹੋਈ ਆ, ਜਿਹਦਾ ਕਰਕੇ ਕਿਸਾਨ ਜਿਹੜੇ ਆ ਬਹੁਤ ਪਰੇਸ਼ਾਨ ਹੋ ਰਹੇ ਆ, ਕਿਉਂਕਿ ਫਸਲ ਜਿਹੜੀ ਬਿਲਕੁਲ ਪੱਕ ਚੁੱਕੀ ਆ ਬਾਸਮਤੀ ਅਤੇ ਇਹ ਪੈਲੀ ਵਿੱਚ ਖਰਾਬ ਹੋ ਰਹੀ ਆ। ਸੋ ਇਹਨੂੰ ਵੇਖਦਿਆਂ ਆੜ੍ਹਤੀਆਂ ਨੇ ਸਾਰਿਆਂ ਨੇ ਮੀਟਿੰਗ ਕੀਤੀ ਆ ਵੀ ਅੱਜ ਤੋਂ ਜਿਹੜੀ ਆ ਖਰੀਦ ਸ਼ੁਰੂ ਕਰ ਦਿੱਤੀ ਜਾਊਗੀ। ਹਰੇਕ ਜਿਹੜੀ ਆ ਮੰਡੀ ਦੇ ਵਿੱਚ ਬੋਲੀ ਹੋਣੀ ਆ ਅੱਜ, ਅਤੇ ਇਹ ਬਾਸਮਤੀਆਂ ਸਾਰੀਆਂ ਦੀ ਜਿਹੜੀ ਖਰੀਦ ਉਹ ਸ਼ੁਰੂ ਕਰ ਦਿੱਤੀ ਗਈ ਆ। ਸੋ ਜਿਸ ਕਿਸਾਨ ਵੀਰ ਨੇ ਵੀ ਆਪਣੀ ਬਾਸਮਤੀ ਵਢਾਉਣੀ ਆ ਉਹ ਹੁਣ ਵਢਾ ਸਕਦਾ ਵਾ, ਕਿਉਂਕਿ ਮੰਡੀਆਂ ਜਿਹੜੀਆਂ ਅੱਜ ਤੋਂ ਉਹਨਾਂ ਨੇ ਖੋਲ੍ਹ ਦਿੱਤੀਆਂ ਵਾ ਇਕੱਲੀ ਬਾਸਮਤੀ ਵਾਸਤੇ। ਅਤੇ ਬਾਕੀ ਆਪਾਂ ਰੇਟ ਦੀ ਵੀ ਵੀਡੀਓ ਪਾਵਾਂਗੇ ਥੋੜ੍ਹੇ ਚਿਰ ਨੂੰ, ਜਿਹੜੀ ਆ ਦਸ ਗਿਆਰਾਂ ਬਾਰਾਂ ਵਜੇ ਤੱਕ ਜਿਹੜੀ ਬੋਲੀ ਚਾਲੂ ਹੋ ਜਾਣੀ ਆ, ਅਤੇ ਉਹਦੀ ਵੀਡੀਓ ਆਪਾਂ ਪਾਵਾਂਗੇ ਬੋਲੀ ਦੀ, ਕਿੱਥੋਂ ਤੱਕ ਰੇਟ ਜਿਹੜਾ ਇਹਦਾ ਜਾਂਦਾ। ਸੋ ਧੰਨਵਾਦ ਜੀ।